ਹੋ ਸ੍ਰੀ ਅਕਾਲ ਹੈ। ਏਰੀ ਆਪਣਾ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਜਥੇਦਾਰ ਜਿੰਨੇ ਸਵਾਨ ਜਥੇਦਾਰ ਸਵਾਨ ਨੇ ਪੰਜਾਬ ਦੇ ਵਿੱਚ ਸਾਰਿਆਂ ਨੂੰ ਬਹੁਤ ਵੱਡੇ ਪੱਧਰ ਤੇ ਸੇਵਾ ਚੜ੍ਹਦੀਆਂ ਪਿਛਲੇ 25 ਦਿਨਾਂ ਤੋਂ ਚੱਲ ਰਹੀਆਂ। ਠੀਕ ਹੈ ਜੀ। ਤੇ ਅੱਜ ਇੱਥੇ ਬਾਰਡਰ ਏਰੀਏ ਤੇ ਮਹਾਂਪੁਰਸ਼ਾਂ ਨੇ ਬਾਬਾ ਨਰਿੰਦਰ ਸਿੰਘ ਬਾਬੇ ਗੁਰਿੰਦਰ ਸਿੰਘ ਨਾਲ ਆ ਕੇ ਆ ਕੀ ਜਿਹੜੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਹਾਂਜੀ, ਇਤਲੀ ਸਿੰਘ ਨੇ ਅੱਤ ਉਹਨਾਂ ਦੀ ਵੀ ਜਾ ਕੇ ਘਰ ਘਰ ਜਾ ਕੇ ਉਹਨਾਂ ਨੂੰ ਵੀ ਇਹ ਜੋ ਵੀ ਸਰਦਾ ਬਣਦਾ ਹੈ ਉਹਨਾਂ ਨੂੰ ਦਿੱਤਾ ਜਾਵੇ ਜੀ ਅੱਜ ਇੱਥੇ ਤਕਰੀਬ 100 ਪਿੰਡਾਂ ਦੇ ਜਿਹੜੇ ਗ੍ਰੰਥੀ ਸਰਬਾਨ ਨੇ ਬਾਰਡਰ ਏਰੀਏ ਤੇ ਬਿਲਕੁਲ ਅਸੀਂ ਖੜੇ ਆ ਜੀ ਪਿੰਡ ਰੱਤਾ ਜਿੱਥੇ 10-10 ਫੁੱਟ ਪਾਣੀ ਆਇਆ ਸੀ ਤੇ ਲਾਗੇ ਲਾਗੇ ਜਿੰਨੇ ਵੀ ਪਿੰਡ ਦੀ ਫਸਲਾਂ ਮਰ ਗਈਆਂ ਤੇ ਮਹਾਪੁਰਸ਼ਾ ਨੇ ਇਹ ਹੁਕਮ ਕੀਤਾ ਸੀਗਾ ਤੇ ਅੱਜ ਤੁਹਾਡੇ ਸਹਿਯੋਗ ਦੇ ਨਾਲ ਤਕਰੀਬਨ 100 ਪਿੰਡਾਂ ਦੇ ਜਿਹੜੇ ਗਰੰਥੀ ਸਿੰਘ ਸਬਾਨ ਨੇ ਔਰ ਕੁਬੀਸ਼ਰ ઠાਟੀ ਨੇ ਉਹ ਵੀ ਸਾਰਿਆਂ ਨੂੰ ਅੱਜ ਜਿਹੜੀਆਂ ਰਸਤਾ ਬਸਦਾ ਭਾਵੇਂ ਤਲਾਈਆਂ ਨੇ ਕੰਬਲ ਨੇ ਘਰ ਦਾ ਰਾਸ਼ਨ ਆ ਤੇ ਇਹ ਗੁਰੂ ਸਾਹਿਬ ਦੇ ਮਹਾਰਾਜ ਹੁਕਮ ਦੇ ਨਾਲ ਹੀ ਵੰਡੀਆਂ ਜਾ ਰਹੀਆਂ ਜੀ ਤੇ ਅਸੀਂ ਆਪਣੇ ਆਪ ਨੂੰ ਬੜੇ ਸੁਭਾਗੇ ਆਪਣਾ ਸਮਝਦੇ ਹਾਂ ਕਿ ਗੁਰੂ ਘਰ ਦੇ ਸੇਵਾਦਾਰ ਜਿਹੜੇ ਨੇ ਉਹਨਾਂ ਦੀ ਗੁਰਦੁਆਰਾ ਲੰਗਰ ਸਾਹਿਬ ਨੂੰ ਜਿਹੜੀ ਸਰਦੀ ਵੰਦੀ ਉਹਨਾਂ ਦੇ ਸੇਵਾ ਕੀਤੀ ਜਾ ਰਹੀ ਹੈ ਮਹਾਰਾਜ ਕਿਰਪਾ ਕਰੇ ਇਹਦਾ ਮਤਲਬ ਹੈ ਭਈ ਗੁਰੂ ਮਹਾਰਾਜ ਦੀ ਨਿਗਾਹ ਵਿੱਚ ਇਹ ਸਿੰਘ ਹੈਗੇ ਨੇ ਤੁਹਾਡੀ ਪ੍ਰੇਰਣਾ ਮਹਾਰਾਜ ਕਿਰਪਾ ਕਰੇ ਗੁਰਦੁਆਰਾ ਲੰਗਰ ਸਾਹਿਬ ਡੇਰਾ ਬਾਬਾ ਨਦਾਨ ਸਿੰਘ ਡੇਰਾ ਬਾਬਾ ਨਦਾਨ ਸਿੰਘ ਜੀ ਦੱਖਣ ਦੇ ਧਰਤੀ ਤੋਂ ਹਜੂਰ ਸਾਹਿਬ ਤੋਂ ਆਈ ਧੁਰੋਂ ਮਤਲਬ ਉਹਨਾਂ ਦੇ ਖਿਆਲ ਵਿੱਚ ਆਇਆ ਮੈਨੂੰ ਨਹੀਂ ਪਤਾ ਕਿਹੜੇ ਢੰਗ ਦੇ ਨਾਲ ਆ ਜਾਂ ਤੁਹਾਡੀ ਪ੍ਰੇਰਣਾ ਜਾਂ ਮੇਰੇ ਵੀਰਜੀ ਦੀ ਪ੍ਰੇਰਣਾ ਮਹਾਰਾ ਜੀ ਕਿਰਪਾ ਕਰੇ ਕਿਸੇ ਤਰ੍ਹਾਂ ਵੀ ਹੋਇਆ ਭਈ ਇਹ ਚੇਤੇ ਵਿੱਚ ਆ ਕੇ ਭਈ ਗ੍ਰੰਥੀ ਸਾਹਿਬਾਨਾਂ ਦਾ ਵੀ ਕੋਈ ਨਾ ਕੋਈ ਪੱਲਾ ਫੜਨ ਵਾਲਾ ਹੋਣਾ ਚਾਹੀਦਾ ਜੀ ਜੀ ਉਹਨਾਂ ਦੀ ਵੀ ਬਾਹ ਫੜਨ ਵਾਲਾ ਕੋਈ ਨਾ ਕੋਈ ਹੋਣਾ ਚਾਹੀਦਾ ਧੰਨਵਾਦ ਬਾਬਾ ਨਰਿੰਦਰ ਸਿੰਘ ਜੀ ਤੇ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਜੀ ਜਿਨ੍ਹਾਂ ਨੇ ਬੜੇ ਪਿਆਰ ਦੇ ਨਾਲ ਭਾਈ ਰੁਪਿੰਦਰ ਸਿੰਘ ਜੀ ਸ਼ਾਮਪੂਰਾ ਦੇ ਪ੍ਰੇਰਣਾ ਸਦਕਾ ਅਤੇ ਜਫੇਦਰ ਬਾਬਾ ਹੁਸ਼ਿਆਰ ਸਿੰਘ ਜੀ ਪੋਲਾਰ ਜਿਨ੍ਹਾਂ ਦੀ ਇਹ ਰਹਿਨਮਾਈ ਥੱਲੇ ਸਾਰੀ ਰਸਤ ਵੰਡੀ ਗਈ ਹੈ तकरीबन तकरीबन 100 ਪਿੰਡ ਦੇ ਵਿੱਚ ਇਹ ਜਿਹੜੇ ਪਾਠੀ ਸਾਹਿਬਾਨ ਨੇ ਗ੍ਰੰਥੀ ਸਾਹਿਬਾਨ ਨੇ ਜਾਂ ਗੁਰੂ ਮਹਾਰਾਜ ਦੇ ਕੀਰਤਨ ਹੀ ਨੇ ਜਾਂ ਢਾਡੀ ਨੇ ਜਾਂ ਪ੍ਰਚਾਰਕ ਨੇ ਕਥਾਵਾਚਕ ਨੇ ਉਹਨਾਂ ਨੂੰ ਰਸਤਾ ਵੰਡੀਆਂ ਗਈਆਂ ਮਹਾਰਾਜ ਕਿਰਪਾ ਕਰੇ ਅਸੀਂ ਤੇ ਕਵਾਂਗੇ ਭਈ ਉਹ ਅਡੇਰਾ ਆਵਾਜ਼ ਹੀ ਰਹੇ ਇਸੇ ਤਰ੍ਹਾਂ ਜਦੋਂ ਕੋਈ ਮੁਸ਼ਕਲ ਆਉਂਦੀ ਹੈ ਤੇ ਇਹਨਾਂ ਸਿੰਘਾਂ ਦੀ ਉਹ ਬਾਹ ਫੜਦਾ ਰਹੇ